ਯਾਨੀ ਕਿ ਇਹ ਸੜਕ ਨੂੰ ਪਿਛਲੇ ਯਾਨੀ ਕਿ ਕਈ ਸਾਲਾਂ ਤੋਂ ਇਹ ਜਿਹੜੇ ਚੰਦਭਾਨ ਦੇ ਲੋਕ ਆ, ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ। ਸਾਡੇ ਇੱਥੋਂ ਦੇ ਜੈਤੋ ਦੇ MLA ਮੋਲਕ ਸਿੰਘ ਜੀ ਇੱਥੋਂ ਕੁਝ ਚਿਰ ਪਹਿਲਾਂ ਯਾਨੀ ਕਿ ਇਸ ਸੜਕ ਦਾ ਉਦਘਾਟਨ ਕਰਕੇ ਗਏ ਸੀ, ਇੱਥੇ ਹੀ ਥੋੜ੍ਹੇ ਜਿਹੇ ਦੂਰ ਦੇ ਕੋਠਿਆਂ 'ਚ। 7 ਕਿਲੋਮੀਟਰ ਦਾ ਟੋਟਾ ਇਹ 3 ਮਹੀਨਿਆਂ 'ਚ ਇਹ ਕਿਵੇਂ ਬਣ ਜੂਗਾ?
ਕਿਸੇ ਦਾ ਟਾਇਰ ਪਾਟ ਜਾਂਦਾ ਵੱਟਾ ਖੁੱਭ ਕੇ, ਕਿਸੇ ਦਾ ਕੁਛ ਹੋਈ ਜਾਂਦਾ, ਕਿਸੇ ਦੇ ਵੱਟੇ ਬੁੜਕ ਕੇ, ਜਿਵੇਂ ਹੁਣ ਮੋਟਰਸਾਈਕਲ 'ਚ ਵੱਜ ਜਾਂਦੇ ਆ ਜਾਂ ਗੱਡੀਆਂ 'ਚ ਵੱਜ ਜਾਂਦੇ ਆ, ਨੁਕਸਾਨ ਲੋਕਾਂ ਦਾ ਹੋਈ ਜਾਂਦਾ ਹੈ। ਰਹਿੰਦੀਆਂ ਖੁੰਦੀਆਂ ਜਿਹੜੀਆਂ ਬੱਸਾਂ ਉਹ ਰੇਤਾ ਉਡਾਈ ਜਾਂਦੀਆਂ, ਮਗਰ ਕਿਸੇ ਨੂੰ ਕੁਛ ਦੀਂਹਦਾ ਹੀ ਨਹੀਂਗਾ, ਉਹ ਫੁੱਲ ਭਜਾ ਕੇ ਲਈ ਜਾਂਦੇ ਆ ਤੇ ਉਹ ਵੀ ਨਹੀਂ ਹੌਲੀ ਤੋਰਦੇ ਗੇ।
ਉਹ ਜਦੋਂ ਬੱਸਾਂ ਤੇਜ਼ ਲੰਘਦੀਆਂ ਆ ਤਾਂ ਰੇਤਾ ਉੱਡ ਉੱਡ ਕੇ ਰੇਤੇ ਦੇ ਮਗਰ ਸਾਨੂੰ ਮਗਰ ਆਉਂਦੇ ਆ, ਕੁਛ ਦਿਖਦਾ ਨਹੀਂ, ਐਕਸੀਡੈਂਟ ਹੋਣ ਦੇ ਡਰ ਰਹਿੰਦੇ ਇੱਥੇ, ਕਾਫੀ ਹੋਏ ਵੀ ਐਕਸੀਡੈਂਟ।
3 ਮਹੀਨੇ ਦਾ ਐਗਰੀਮੈਂਟ ਹੋਇਆ ਤੇ ਇਹਦੇ ਵਿੱਚ ਯਾਨੀ ਕਿ ਹੁਣ ਕੰਮ ਚੱਲਦੇ ਨੂੰ 1 ਮਹੀਨੇ ਤੋਂ ਤਕਰੀਬਨ ਸਮਾਂ ਉੱਤੇ ਹੋ ਗਿਆ ਜੀ।
ਹਾਂਜੀ, ਹੋ ਗਿਆ ਜੀ।
ਤੇ ਅੱਧਾ ਕਿਲੋਮੀਟਰ ਬਣਿਆ ਜੀ, 7 ਕਿਲੋਮੀਟਰ ਦਾ ਟੋਟਾ ਜੀ ਇਹ, ਤੇ ਤੁਹਾਡੇ ਹਿਸਾਬ ਨਾਲ ਇਹ ਬਣ ਜੂ ਇੰਨੇ ਚਿਰ 'ਚ ਜੀ?
ਮੈਂ ਗੱਲ ਕਰ ਲੈਂਦਾ ਜੀ SDO ਸਾਹਿਬ।
ਗੱਡੀ ਦਾ ਬਾਈ ਜੀ ਇਹ ਹੈ ਵੀ ਕੱਲੀਆਂ ਗੱਡੀਆਂ ਦੀ ਨਹੀਂ ਪ੍ਰੋਬਲਮ, ਹਰ ਇੱਕ ਨੂੰ ਹੀ ਆ, ਮੋਟਰਸਾਈਕਲ ਵਾਲੇ ਨੂੰ, ਸਾਈਕਲ ਵਾਲੇ ਨੂੰ, ਕਾਰਾਂ ਵਾਲੇ ਨੂੰ, ਖੇਤਾਂ ਵਾਲਿਆਂ ਨੂੰ।
ਬਾਕੀ ਜਿਹੜੀ ਆਹ ਆਪਣੀ ਸੜਕ ਬਾਰੇ ਜੀ, ਸਾਡੇ ਉੱਤੇ ਸੜਕ ਦੇ ਘਰ ਹੈ, ਸਾਨੂੰ ਬਹੁਤ ਦਿੱਕਤ ਆ, ਸਾਡੇ ਤਾਂ ਅੰਦਰ ਭਰੇ ਪਏ ਆ, ਲੀੜੇ ਭਰੇ ਪਏ, ਸਾਨੂੰ ਤਾਂ ਬਿੰਦੇ ਬਿੰਦੇ ਭਾਂਡੇ ਧੋਣੇ ਪੈਂਦੇ, ਬਿੰਦੇ ਬਿੰਦੇ ਕੱਪੜੇ ਧੋਣੇ ਪੈਂਦੇ ਆ। ਜੇ ਸੜਕ ਬਣਾਉਣੀ ਇਹਨਾਂ ਨੇ, ਲੁੱਕ ਪਾਉਣੀ ਹੈ, ਉਹ 2 ਦਿਨ ਪਾਣੀ ਬੰਦ ਕਰਨ, ਨਹੀਂ ਰੋਜ਼ ਪਾਣੀ, ਜਿੰਨੀ ਸੜਕ ਦੇ ਵੱਟੇ ਪੈਂਦੇ ਆ, ਰੋਜ਼ ਪਾਣੀ ਛਿੜਕਣ, ਤਿੰਨ ਵਾਰੀ ਛਿੜਕਣ ਪਾਣੀ।
ਤੁਸੀਂ ਜੁੜੇ ਹੋ SACH DI PADTAL ਦੇ ਨਾਲ ਤੇ ਮੈਂ ਅਵਤਾਰ ਸਿੰਘ ਤਾਰਾ। ਅੱਜ ਅਸੀਂ ਪਿੰਡ ਚੰਦਭਾਨ ਦੇ ਜਿਹੜੀ ਜੈਤੋ ਤੋਂ ਗੋਨੇ ਨੂੰ ਜਾਣ ਵਾਲੀ ਸੜਕ ਦੇ ਉੱਤੇ ਖੜੇ ਆਂ, ਜਾਣੀ ਕਿ ਇਹ ਸੜਕ ਨੂੰ ਪਿਛਲੇ ਜਾਣੀ ਕਿ ਕਈ ਸਾਲਾਂ ਤੋਂ ਇਹ ਜਿਹੜੇ ਚੰਦਭਾਨ ਦੇ ਲੋਕ ਆ, ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ। ਜਾਣੀ ਕਿ ਆਮ ਆਦਮੀ ਪਾਰਟੀ ਆਈ, ਆਮ ਆਦਮੀ ਪਾਰਟੀ ਨੇ ਵਿਸ਼ਵਾਸ ਦਿਵਾਇਆ ਕਿ ਜਿਹੜਾ ਅਸੀਂ ਇਹ ਸੜਕ ਦਾ ਕੰਮ ਜਲਦੀ ਤੋਂ ਜਲਦੀ ਚਾਲੂ ਕਰ ਦਿੱਤਾ ਜਾਊਗਾ। ਸਾਡੇ ਇੱਥੋਂ ਦੇ ਜੈਤੋ ਦੇ MLA ਮੋਲਕ ਸਿੰਘ ਜੀ ਇੱਥੋਂ ਕੁਝ ਚਿਰ ਪਹਿਲਾਂ ਜਾਣੀ ਕਿ ਇਸ ਸੜਕ ਦਾ ਉਦਘਾਟਨ ਕਰਕੇ ਗਏ ਸੀ, ਇੱਥੇ ਹੀ ਥੋੜ੍ਹੇ ਜਿਹੇ ਦੂਰ ਦੇ ਕੋਠਿਆਂ 'ਚ। ਜਾਣੀ ਕਿ ਉਹ ਕਹਿੰਦੇ ਸੀ ਜਿਹੜੀ ਇਹ ਸੜਕ ਹੈ, ਜਾਣੀ ਕਿ 3, 3.5 ਮਹੀਨਿਆਂ ਦੇ ਵਿੱਚ ਇਹ ਸੜਕ ਜਾਣੀ ਕਿ ਕੰਪਲੀਟ ਹੋ ਜਾਊਗੀ। ਤਕਰੀਬਨ ਇਹ ਸੜਕ ਨੂੰ ਕੰਮ ਚੱਲਦੇ ਨੂੰ 1 ਮਹੀਨੇ ਤੋਂ ਉੱਤੇ ਸਮਾਂ ਹੋ ਗਿਆ, ਅੱਧਾ ਕਿਲੋਮੀਟਰ ਤੱਕ ਇਹ ਕੰਪਲੀਟ ਨਹੀਂ ਹੋਈ। 7 ਕਿਲੋਮੀਟਰ ਦਾ ਟੋਟਾ ਇਹ 3 ਮਹੀਨਿਆਂ 'ਚ ਇਹ ਕਿਵੇਂ ਬਣ ਜਾਊਗਾ? ਅੱਜ ਸਾਡੇ ਨਾਲ ਇਸ ਵਿਸ਼ੇ ਤੇ ਗੱਲ ਕਰਨ ਲਈ ਸਾਡੇ ਚੰਦਭਾਨ ਦੇ ਜਾਣੀ ਕਿ ਆਗੂ, ਕਿਸਾਨ ਆਗੂ ਇਕੱਠੇ ਹੋਏ ਨੇ, ਇਹ ਜਾਣਕਾਰੀ ਲਵਾਂਗੇ। ਜਿਹੜੀ ਸੜਕ ਹੈ, ਇਧਰ ਬਾਈ ਜੀ ਖੜੇ, ਸਰਪੰਚ ਸਾਹਿਬ, ਜਿਹੜੀ ਇਹ ਸੜਕ ਹੈ ਜਾਣੀ ਕਿ ਹੁਣ ਬਣਦੀ ਨੂੰ ਕਿੰਨਾ ਟਾਈਮ ਹੋ ਗਿਆ ਇਸ ਨੂੰ?
ਇਹਨੂੰ ਘੱਟੋ ਘੱਟ ਵੀ ਮਹੀਨੇ ਤੋਂ ਉੱਤੇ ਹੋ ਗਿਆ ਹਾਂ।
ਜੀ। ਉਦਣ ਜਿੱਦਣ MLA ਸਾਹਿਬ ਆਏ ਆ, ਤੁਸੀਂ ਉੱਥੇ ਸੀ ਨਾ?
ਉੱਥੇ ਸੀ, ਹਾਜ਼ਰ ਸੀਗੇ।
MLA ਸਾਹਿਬ ਕੀ ਕਹਿੰਦੇ ਸੀ ਵੀ ਜਿਹੜੀ ਇਹ ਸੜਕ ਆ ਜਾਣੀ ਕਿ 3 ਕੁ ਮਹੀਨਿਆਂ ਦੇ ਵਿੱਚ, 3.5 ਮਹੀਨਿਆਂ ਦੇ ਵਿੱਚ ਬਣ ਜੂਗੀ।
ਬਣ ਜੂਗੀ।
ਜਿਹੜੀ ਅਸੀਂ ਗੱਲ ਕਹਿੰਦੇ ਆ ਉਹ ਪੂਰੀ ਕਰਦੇ ਆ।
ਕਰਦੇ ਆ।
ਕਹਿੰਦੇ ਸੀ।
ਪੜ੍ਹੇ ਲਿਖੇ ਹੈਗੇ ਆ ਅਸੀਂ, ਕਹਿੰਦੇ ਜਿਹੜੀ ਅਸੀਂ ਗੱਲ ਕਰਦੇ ਆ ਪੂਰੀ ਕਰਦੇ ਆ। 3.5 ਮਹੀਨਿਆਂ ਦੇ ਵਿੱਚ ਅਸੀਂ ਕਲੀਅਰ ਬਣਾ ਦਿਆਂਗੇ ਸੜਕ ਨੂੰ ਇਸ ਨੂੰ। ਤੇ ਮਹੀਨੇ ਤੋਂ ਉੱਤੇ ਹੋ ਗਿਆ ਹੁਣ ਇਹਨੂੰ, ਆ ਵੱਟੇ ਪਾਏ ਪਏ ਆ ਤੇ ਆ ਅੱਜ ਹਫਤਾ ਹੋ ਗਿਆ, ਅੱਜ ਵਾਲੇ ਦਿਨ ਦਾ ਕੰਮ ਰੁਕਿਆ ਪਿਆ। ਟਰਾਲਾ ਇੱਕ ਆਉਂਦਾ, ਉਹਦੇ ਨੂੰ ਕੁੱਟ ਦਿੰਦੇ ਆ, ਦੋ ਗੱਡੀ ਦੁਖੀ ਹੈ, ਹੱਦੋਂ ਵੱਧ ਹੈ, ਸੀਜ਼ਨ ਚੱਲੀ ਜਾਂਦਾ ਹੈ, ਕਿਸੇ ਦਾ ਟਾਇਰ ਪਾੜ ਜਾਂਦਾ ਵੱਟਾ ਖੁੱਭ ਕੇ, ਕਿਸੇ ਦਾ ਕੁਛ ਹੋਈ ਜਾਂਦਾ, ਕਿਸੇ ਦੇ ਵੱਟੇ ਬੁੜਕ ਕੇ ਜਿਵੇਂ ਹੁਣ ਮੋਟਰਸਾਈਕਲ 'ਚ ਵੱਜ ਜਾਂਦੇ ਆ ਜਾਂ ਗੱਡੀਆਂ 'ਚ ਵੱਜ ਜਾਂਦੇ ਆ, ਨੁਕਸਾਨ ਲੋਕਾਂ ਦਾ ਹੋਈ ਜਾਂਦਾ ਹੈ। ਰਹਿੰਦੀਆਂ ਖੁੰਦੀਆਂ ਜਿਹੜੀਆਂ ਬੱਸਾਂ ਉਹ ਰੇਤਾ ਉਡਾਈ ਜਾਂਦੀਆਂ, ਮਗਰ ਕਿਸੇ ਨੂੰ ਕੁਛ ਦੀਂਹਦਾ ਹੀ ਨਹੀਂਗਾ, ਉਹ ਫੁੱਲ ਭਜਾ ਕੇ ਲਈ ਜਾਂਦੇ ਆ ਤੇ ਉਹ ਵੀ ਨਹੀਂ ਹੌਲੀ ਤੋਰਦੇ ਗੇ। ਇਹ ਬਹੁਤ ਮੁਸ਼ਕਲ ਆਈ ਪਈ ਹੈ। ਇਹ ਛੇਤੀ ਤੋਂ ਛੇਤੀ ਸੜਕ ਇਹ ਬਣਨੀ ਚਾਹੀਦੀ ਹੈ, ਨਹੀਂ ਇਹ ਜਮੇ ਬੰਦ ਹੋ ਜੇ, ਜਿਵੇਂ ਪਹਿਲਾਂ ਚੱਲਦੀ ਅਸੀਂ ਉਵੇਂ ਹੀ ਤੁਰੇ ਜਾਵਾਂਗੇ। ਹਾਂ ਜੀ।
ਜਿਹੜੀ ਮਾੜੀ ਮੋਟੀ ਬਣੀ ਸੀ ਉਹ ਵੀ ਪੱਟਤੀ?
ਉਹ ਵੀ ਪੱਟੀ ਪਈ ਆ, ਵੱਟੇ ਪਏ ਆ, ਵੱਟੇ ਤੇ ਹੁਣ ਖਾਲੀ ਵੀ ਨਹੀਂ ਤੁਰਿਆ ਜਾਂਦਾ ਤੇ ਸਾਧਨ ਦਾ ਕੀ ਤੁਰਨਾ ਸੀ ਵਹੀਕਲ ਨੇ ਤਾਂ। ਹਾਂ ਜੀ।
ਜਿਹੜੇ ਇਹਦੇ ਉੱਤੇ ਵੱਟੇ ਪਾਏ ਆ, ਜਿਵੇਂ ਭੱਠੀ ਚੋਂ ਦਾਣੇ ਬੁੜਕਦੇ ਆ, ਜਾਣੀ ਕਿ ਜਦੋਂ ਕੋਈ ਵੱਡਾ ਵਹੀਕਲ, ਬੱਸ, ਟਰੱਕ ਟੱਪਦਾ ਤੇ ਉਹ ਵੱਟੇ ਜਾਣੀ ਕਿ ਪੂਰੇ ਗਰੇਟਾਂ ਵਾਂਗੂ ਚੱਲਦੇ ਆ ਸਾਈਡ ਤੇ, ਤੇ ਬੰਦਾ ਡਰ ਜਾਂਦਾ ਸ਼ਾਇਦ ਮੇਰੇ ਨਾ ਵੱਜਣ। ਤੁਹਾਡਾ ਵੀ ਖੇਤ ਇੱਥੇ ਆ?
ਹਾਂਜੀ, ਇੱਕ ਸਾਡਾ ਵੀ ਖੇਤ ਨਾਲ ਲੱਗਦਾ ਜੀ ਇਹਦੇ ਤੇ। ਸੜਕ ਤੇ ਅਸੀਂ ਹਰ ਵਕਤ ਇੱਥੇ ਦੀ ਆਉਂਦੇ ਜਾਂਦੇ ਹਾਂ, ਸਾਨੂੰ ਬਹੁਤ ਮੁਸ਼ਕਲ ਆਉਂਦੀ ਹੈ ਜੀ। ਇਹ ਤੇ ਕਈ ਵਾਰੀ, ਇੱਕ ਦੋ ਵਾਰੀ ਤਾਂ ਸਾਡੇ ਪੱਥਰ ਵੀ ਵੱਜੇ ਆ। ਜਦੋਂ ਬੱਸ ਕੋਈ ਤੇਜ਼ ਬੱਸ ਲੰਘਦੀ ਆ ਤਾਂ ਬੁੜਕ ਕੇ ਪੱਥਰ ਸਾਡੇ ਵੱਜਦੇ ਆ। ਤੇ ਦੂਜੇ ਨੰਬਰ ਤੇ ਉਹ ਜਦੋਂ ਬੱਸਾਂ ਤੇਜ਼ ਲੰਘਦੀਆਂ ਆ ਤਾਂ ਰੇਤਾ ਉੱਡ ਉੱਡ ਕੇ ਰੇਤੇ ਦੇ ਮਗਰ ਸਾਨੂੰ ਮਗਰ ਆਉਂਦੇ ਆ, ਕੁਛ ਦਿਖਦਾ ਨਹੀਂ, ਐਕਸੀਡੈਂਟ ਹੋਣ ਦੇ ਡਰ ਰਹਿੰਦੇ। ਇੱਥੇ ਕਾਫੀ ਹੋਏ ਵੀ ਐਕਸੀਡੈਂਟ ਇੱਥੇ ਹੀ। ਇੱਕ ਇਹਨਾਂ ਨੇ ਸੜਕਾਂ ਦਾ ਮਤਲਬ ਕਿ ਨਾ ਕੋਈ ਪਾਣੀ ਦਾ ਪ੍ਰਬੰਧ ਹੈ ਇਹਨਾਂ ਕੋਲੇ, ਸੜਕ ਦੇ ਉੱਪਰ ਪਾਣੀ ਛਿੜਕਦੇ ਆ, ਨਾ ਕੋਈ ਇਹਨੂੰ ਪ੍ਰੋਪਰ ਲਤੜਾਈ ਕਰਦੇ ਆ, ਨਾ ਇਹਨਾਂ ਨੇ ਕੋਈ ਇਹਦੇ ਤੇ ਮਤਲਬ ਕਿ ਇਹਦਾ ਕੋਈ ਸਾਨੂੰ ਦੱਸਦੇ ਆ ਵੀ ਕਿੱਦਣ ਅਸੀਂ ਕਿੰਨੇ ਚਿਰ ਚ ਤਿਆਰ ਕਰਾਂਗੇ ਇਹਨੂੰ ਸੜਕ ਨੂੰ। ਕੋਈ ਵੀ ਇਹੋ ਜਿਹਾ ਸਾਨੂੰ ਵਿਸ਼ਵਾਸ ਨਹੀਂ ਦਵਾ ਰਹੀ ਸਰਕਾਰ। ਤੇ ਠੇਕੇਦਾਰ ਨਾਲ ਗੱਲ ਕਰੀ ਤੇ ਉਹ ਕਹਿ ਦਿੰਦਾ ਕਿ ਇੱਕ ਮਹੀਨੇ 'ਚ ਤਿਆਰ ਕਰ ਦਿਆਂਗੇ। ਜੇ ਗਾਂਹ ਜਾ ਕੇ ਵੇਖੀਦਾ, ਉਦੋਂ ਨੂੰ ਕੋਈ ਨਾ ਕੋਈ ਹੋਰ ਆਉਂਦਾ ਇਹਨਾਂ ਦਾ ਅਫਸਰ, ਉਹ ਕਹਿ ਦਿੰਦਾ 20 ਦਿਨ ਲੱਗਣਗੇ। ਇਹ ਪਰ ਸਾਡਾ ਇਹ ਕੋਈ ਸਾਨੂੰ ਵਿਸ਼ਵਾਸਯੋਗ ਜਵਾਬ ਨਹੀਂ ਦੇ ਰਹੇ।
ਇੱਕ ਸੜਕ ਘੱਟ ਦੀ ਗੱਲ ਕਰਦੇ ਤੁਸੀਂ?
ਇਹ ਸੜਕ 1.5 ਫੁੱਟ ਪਹਿਲਾਂ ਨਾਲੋਂ, ਜਿਹੜੀ ਪਹਿਲਾਂ ਬਣੀ ਹੋਈ ਸੀ ਉਹਦੇ ਚੋਂ 1.5 ਫੁੱਟ ਇਹਨਾਂ ਨੇ ਘੱਟ ਬਣੀ ਹੈ, ਇੱਕ ਸਾਈਡ ਘੱਟ ਕੀਤੀ ਹੋਈ ਹੈ ਇਹਨਾਂ ਨੇ, ਕਿਉਂਕਿ ਜਿਹੜਾ ਪੁਰਾਣਾ ਮਟੀਰੀਅਲ ਪੱਟਿਆ ਉਹ ਮੌਕੇ ਤੇ ਮੌਜੂਦ ਪਿਆ, ਇੱਕ ਸਾਈਡ ਤੇ ਤਾਂ ਕੋਈ ਮਟੀਰੀਅਲ ਨਹੀਂ ਪੱਟਿਆ ਗਿਆ।
ਆਈ ਜਾਂਦੀ ਜੀ ਪਿੱਛੇ, ਨੇਰ ਵੇਖੋ ਕਿਵੇਂ ਉੜਦਾ ਪਿੱਛੇ ਬੱਸ ਦੇ ਵਿੱਚ, ਨੇਰ ਵੇਖੋ, ਬੋਲ ਮਾੜਾ ਜਿਹਾ।
ਤੇ ਇਹ ਹੁਣ ਇਹਦਾ ਵੀ ਅਸੀਂ ਤਾਂ ਪਹਿਲਾਂ ਸਰਕਾਰ ਤੋਂ ਵੀ ਅਸੀਂ ਇਹ ਮੰਗ ਕਰਦੇ ਹਾਂ ਵੀ ਇਹਦਾ ਪ੍ਰੋਪਰ ਸਾਨੂੰ ਜਾਣਕਾਰੀ ਦਿੱਤੀ ਜਾਵੇ ਵੀ ਸੜਕ ਕਿਵੇਂ ਕਿਉਂ ਘੱਟ ਕੀਤੀ ਗਈ ਆ, ਤੇ ਇਹਦੀ ਨਿਸ਼ਾਨਦੇਹੀ ਪੱਕੀ ਕਰਕੇ ਤੇ ਇਹਨੂੰ ਸਹੀ ਕੀਤੀ ਜਾਵੇ।
ਜੀ ਜੀ। ਇੱਕ ਜਿਹੜਾ ਤੁਹਾਡੇ ਪੁਲ ਆ ਚੰਦਭਾਨ ਵਾਲਾ ਹੈ, ਇਹ ਕਹਿੰਦੇ ਵੀ ਇਹ ਪੁਲ ਆਉਂਦਾ ਕਿ ਤੇ ਬਠਿੰਡੇ ਜ਼ਿਲ੍ਹੇ ਚ ਆਉਂਦਾ ਤੇ ਫਰੀਦਕੋਟ ਜ਼ਿਲ੍ਹੇ ਚ ਆਉਂਦਾ ਇਹ?
ਇਹ ਆਉਂਦਾ ਫਰੀਦਕੋਟ 'ਚ ਹੀ ਹੈ ਜੀ।
ਅੱਛਾ।
ਹਾਂ।
ਇਹ ਕਹਿੰਦੇ ਵੀ ਅਸੀਂ ਪੁਲ ਤੋਂ ਗਾਂਹ ਨਹੀਂ ਟੱਪਾਂਗੇ, ਜਾਣੀ ਕਿ ਇੱਥੋਂ ਤੱਕ ਹੱਦ ਆ ਸਾਡੀ, ਇੱਥੋਂ ਤੱਕ ਅਸੀਂ ਬਣਾਵਾਂਗੇ।
ਨਹੀਂ, ਇੱਥੋਂ ਤੱਕ ਕਿਉਂ ਬਣਦੀ, ਹੱਕ ਗਾਂਹ ਬਣਦਾ ਇਹਨਾਂ ਦਾ।
ਜੀ।
ਤੇ ਇਹ ਬਣਨਾ ਚਾਹੀਦਾ, ਇਹ ਤਾਂ ਉਦੋਂ ਵੀ ਨੀਵਾਂ ਹੋ ਗਿਆ, ਬੁਰਾ ਹਾਲ ਇਹਦਾ ਹੋਇਆ ਪਿਆ। ਤੇ ਹੁਣ ਬੱਚਿਆਂ ਨੂੰ ਇੱਥੋਂ ਲੈ ਕੇ ਜਾਂਦੇ ਅਸੀਂ ਸਕੂਲ ਨੂੰ, ਡਲੇ ਵੱਜਦੇ ਆ, ਵੈਨਾਂ 'ਚ ਵੱਜਦੇ ਆ, ਨਿੱਤ ਦਾ ਬੁਰਾ ਹਾਲ ਹੁੰਦਾ। ਇਹ ਤਾਂ ਇਸ ਹਿਸਾਬ ਨਾਲ ਤਾਂ ਸਾਲ 'ਚ ਨਹੀਂ ਬਣਦੀ ਗੀ ਜਿਹੜੇ ਹਿਸਾਬ ਨਾਲ ਇਹਨਾਂ ਦਾ ਕੰਮ ਤੁਰਦਾ।
ਜੀ।
ਹਾਂ, ਇਹਨੂੰ ਛੇਤੀ ਤੋਂ ਛੇਤੀ ਬਣਾਉਣ।
ਤੇ ਫੇਰ ਹੀ
ਜੇਕਰ ਸੜਕ ਬਣ ਜਾਂਦੀ ਹੈ ਤੇ ਪੁਲ ਛੱਡ ਦਿੱਤਾ ਜਾਂਦਾ ਫੇਰ?
ਤੇ ਫੇਰ ਓਡਾ ਹੀ ਓਡਾ ਹੀ ਫੇਰ ਰਹਿ ਗਿਆ ਕੰਮ ਇਹ।
ਇਹ ਤਾਂ ਉਹ ਗੱਲ ਹੋ ਗਈ, ਬੁੱਢੀ ਮਰ ਗਈ ਗਿੱਗੀ ਜਾਈ ਰਹੇ ਤੀਨ ਕੇ ਤੀਨ, ਉਹੀ ਸਿਆਪਾ ਖਾਨਾ ਫੇਰ ਰਹਿ ਗਿਆ।
ਨਹੀਂ ਜੀ, ਇਹ ਜਿਹੜਾ ਪੁਲ ਹੈ, ਇਹ ਕਹਿੰਦੇ ਫਰੀਦਕੋਟ ਜ਼ਿਲ੍ਹੇ 'ਚ ਹੈ ਤੇ ਸੜਕ ਨਹੀਂ ਜ਼ਿਲ੍ਹੇ ਦੀ, ਇਹ ਫਰੀਦਕੋਟ ਜ਼ਿਲ੍ਹੇ ਦੀ ਹੈ। ਇਹ ਪੁਲ ਬਣਨਾ ਚਾਹੀਦਾ, ਪੁਲ ਤੋਂ ਟੱਪਣਾ ਚਾਹੀਦਾ ਇਹਨਾਂ ਨੂੰ। ਜਦੋਂ ਆਖੀ ਨੇ ਵੀ ਡਰੇਨ ਹੈ ਜਿਹੜੀ, ਇਹ ਚੰਦਭਾਨ ਦੀ ਡਰੇਨ ਹੈ, ਫਰੀਦਕੋਟ ਜ਼ਿਲ੍ਹੇ ਦੀ ਹੈ, ਇਹ ਫਰੀਦਕੋਟ ਜ਼ਿਲ੍ਹੇ 'ਚ ਪੈਂਦੀ ਹੈ ਤੇ ਸੜਕ ਪਿੱਛੇ ਰੱਖਦੇ ਆ ਤੇ ਪੁਲ ਬਠਿੰਡੇ 'ਚ ਜਾਵੇ। ਹੁਣ ਫਿਰ ਇਹ ਗਾਂਹ ਟੱਪਣ ਜੀ ਇਹ।
ਜਦੋਂ ਪਿੰਡ ਫਰੀਦਕੋਟ ਜ਼ਿਲ੍ਹੇ 'ਚ ਪੈਂਦਾ, ਡਰੇਨ ਫਰੀਦਕੋਟ ਜ਼ਿਲ੍ਹੇ 'ਚ ਪੈਂਦੀ ਹੈ, ਇਹ ਸੜਕ ਫਰੀਦਕੋਟ ਜ਼ਿਲ੍ਹੇ ਦੀ ਹੈ ਤੇ ਫਿਰ ਪੁਲ ਦਾ ਕਿਉਂ ਨਹੀਂ ਕੰਮ ਕਰਦੇ ਇਹ?
ਕੀ ਪਤਾ ਜੀ, ਕਹਿੰਦੇ ਬਠਿੰਡੇ ਵਾਲੇ ਕਹਿੰਦੇ ਫਰੀਦਕੋਟ ਜ਼ਿਲ੍ਹੇ ਦੀ ਹੈ ਤੇ ਫਰੀਦਕੋਟ ਜ਼ਿਲ੍ਹੇ ਵਾਲੇ ਕਹਿੰਦੇ ਬਠਿੰਡੇ 'ਚ ਪੈਂਦੀ ਹੈ ਤੇ ਪੈਂਦੀ ਇਹ ਫਰੀਦਕੋਟ ਜ਼ਿਲ੍ਹੇ 'ਚ ਇਹ ਤੇ ਬਣਨਾ ਚਾਹੀਦੀ ਹੈ ਇਹ। ਪਿੰਡ ਵੀ ਫਰੀਦਕੋਟ 'ਚ ਪੈਂਦਾ ਚੰਦਭਾਨ। ਹਾਂ ਜੀ।
ਤੁਸੀਂ ਹੁਣ ਗੱਡੀ ਲਈ ਜਾਂਦੇ ਸੀ, ਗੱਡੀ ਲੈ ਕੇ ਆਏ ਆ ਤੇ ਗੱਡੀ ਚਲਾਉਣ 'ਚ ਕਿੰਨੀ ਕੁ ਜਾਣੀ ਕਿ ਤਕਲੀਫ ਆਉਂਦੀ ਆ? ਡਲੇ ਬੁੜਕਦੇ ਆ, ਔਰ ਡਰ ਲੱਗਦਾ ਵੀ ਕੋਈ ਭਾਰਾ ਵਹੀਕਲ ਟੱਪਦਾ ਵੀ ਸ਼ਾਇਦ ਸਾਡੀ ਗੱਡੀ 'ਚ ਨਾ ਵੱਜਣ।
ਗੱਡੀ ਦਾ ਬਾਈ ਜੀ ਇਹ ਹੈ ਵੀ ਕੱਲੀਆਂ ਗੱਡੀਆਂ ਦੇ ਨਹੀਂ ਪ੍ਰੋਬਲਮ, ਹਰ ਇੱਕ ਨੂੰ ਹੀ ਆ, ਮੋਟਰਸਾਈਕਲ ਵਾਲੇ ਨੂੰ, ਸਾਈਕਲ ਵਾਲੇ ਨੂੰ, ਕਾਰਾਂ ਵਾਲੇ ਨੂੰ, ਖੇਤਾਂ ਵਾਲਿਆਂ ਨੂੰ। ਸਭ ਤੋਂ ਵੱਡੀ ਗੱਲ ਇਹ ਹੈ ਵੀ ਹਰ ਇੱਕ ਬੰਦੇ ਨੂੰ ਇੱਥੇ ਤੁਰ ਕੇ ਤਾਂ ਕੋਈ ਲੰਘ ਹੀ ਨਹੀਂ ਸਕਦਾ, ਕਿਉਂ ਪਤਾ ਨਹੀਂ ਡਲਾ ਬੜਕ ਕੇ ਵੱਜਿਆ ਜਾਂ ਕੋਈ ਬੱਸ ਨੇ ਰੋੜਾ ਮਾਰਿਆ। ਦੂਜੀ ਗੱਲ ਇਹ ਹੈ ਵੀ ਇਹਨਾਂ ਨੂੰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਵੇਂ ਜਿਵੇਂ ਇਹ ਬਣਾਉਂਦੇ ਆ, ਰੇਤਾ ਉੱਡਦਾ, ਇਹਨਾਂ ਨੂੰ ਜਿਹੜੇ ਠੇਕੇਦਾਰ ਆ ਜਾਂ ਕੋਈ ਵੀ, ਇਹਨਾਂ ਨੂੰ ਪਾਣੀ ਛਿੜਕਣਾ ਚਾਹੀਦਾ ਹੈ। ਖੇਤਾਂ ਦੀਆਂ ਫਸਲਾਂ ਦੇਖੋ ਜਾ ਕੇ, ਐਡਾ ਐਡਾ ਰੇਤਾ ਚੜਿਆ, ਪਤਾ ਹੀ ਨਹੀਂ ਲੱਗਦਾ ਵੀ ਝੋਨੇ ਵੱਢਣ ਵਾਲੇ ਐ ਕਿ ਹਰੇ ਖੜੇ ਐ। ਇਹੋ ਜਿਹੀਆਂ ਮੁਸੀਬਤਾਂ ਹਰ ਇੱਕ ਗੱਡੀ ਵਾਲੇ ਨੂੰ, ਹਰ ਇੱਕ ਲੰਘਣ ਵਾਲੇ ਨੂੰ ਤੇ ਬਹੁਤ ਜ਼ਿਆਦਾ ਹੀ ਹੈ ਸਾਰਿਆਂ ਨੂੰ। ਤੇ ਜਿਹੜਾ ਹਨੇਰੀ ਹੈ ਰੇਤਾ ਇਸੇ ਕਰਕੇ ਹੀ ਹੈ ਵੀ ਨਾ ਤਾਂ ਇਹ ਓਨਾ ਚਿਰ ਪਾਣੀ ਦਾ ਪ੍ਰਬੰਧ ਕਰਨ ਚਾਹੀਦਾ ਇਹਨਾਂ ਨੂੰ, ਸੜਕਾਂ ਵਾਲਿਆਂ ਨੂੰ ਛਿੜਕਦੇ ਆ ਹਰ ਥਾਂ ਪਾਣੀ ਤੇ ਇਹਨਾਂ ਨੂੰ ਚਾਹੀਦਾ। ਪਿੰਡ ਦਾ ਬੁਰਾ ਹਾਲ ਹੈ ਸਾਰੇ ਦਾ ਤੇ ਕੋਈ ਇੱਧਰ ਆਉਂਦਾ ਨਹੀਂ, ਸਾਡੇ ਸਾਰੇ ਗੋਨਿਆਣੇ ਜਾਂਦੇ ਆ, ਜੈਤੋ ਤੋਂ ਡਰਦਾ ਆ ਜਾਣ ਤੋਂ।
ਇੱਕ ਮੈਂਬਰ ਜੀ, ਤੁਸੀਂ ਇੱਧਰ ਆਓ ਬਾਈ ਜੀ। ਤੁਸੀਂ ਜਾਣਦੇ ਆ ਜਦੋਂ ਮੰਡੀ ਆਪਾਂ ਤੇ ਜਿਹੜੀ ਪਾਈਪ ਕੰਪਨੀ ਨੇ, ਜਾਣੀ ਕਿ ਗੈਸ ਕੰਪਨੀ ਨੇ ਜਾਣੀ ਕਿ ਪਾਈਪ ਪਾਈ ਹੈ, ਉਹਦੇ ਜਾਣੀ ਕਿ ਜਿਹੜੀ ਮਸ਼ੀਨਰੀ ਲਾਈ ਆ, ਛੋਟੇ ਛੋਟੇ ਡੱਗ ਬਣਾਏ ਆ, ਉੱਥੇ ਇੱਕ ਜਿੱਤ ਗਿੱਲ ਵੀ ਐਕਸੀਡੈਂਟ ਹੋਇਆ ਪਰਸੋਂ। ਤੁਹਾਡੇ ਗੋਨਿਆਣੇ ਤੋਂ ਲੈ ਕੇ ਚੰਦਭਾਨ ਤੋਂ ਲੈ ਕੇ ਜਾਣੀ ਕਿ ਜੈਤੋ ਤੱਕ 15-20 ਜਾਣੀ ਕਿ ਉਹ ਡੱਗ ਬਣਾਏ ਪਏ ਆ, ਉਹ ਸਾਰੇ ਨੰਗੇ ਪਏ ਆ। ਸੜਕ ਤੋਂ ਸਾਡਾ ਉਹ ਇੱਕ ਸਿਆਪਾ ਹੋਰ ਨਵਾਂ ਪਾਇਆ ਪਿਆ ਇਹਨਾਂ ਦਾ।
ਉਹ ਤਾਂ ਜੀ ਉਹਨਾਂ ਨੂੰ ਆਪ ਨੂੰ ਚਾਹੀਦਾ, ਜਦੋਂ ਡੱਗ ਬਣਾਇਆ ਉਹਨਾਂ ਦੇ ਉੱਤੇ ਜਾਲ ਪਾਉਣ, ਸਰਗਾ ਬਣਾ ਕੇ ਸਰਗੇ ਦੇ ਮੋਟੇ ਜਾਲ ਪਾਉਣ। ਉਹ ਤਾਂ ਉਹਨਾਂ ਨੂੰ ਚਾਹੀਦਾ। ਜੇ ਹੁਣ ਮੋਟਰਸਾਈਕਲ ਸਿੱਧਾ ਵਿੱਚ ਵੜ ਗਿਆ, ਗੱਡੀ ਵਿੱਚ ਵੜਦੀ ਹੈ, ਸਾਰਾ ਬੰਦੇ ਤੇ ਮੌਤ ਹੋਣੀ ਹੀ ਹੋਣੀ ਹੈ। ਉਹ ਤਾਂ ਜਦੋਂ ਬਣਾ ਕੇ ਗਏ ਡੱਗ, ਉਹਨਾਂ ਨੂੰ ਆਪ ਨੂੰ ਚਾਹੀਦਾ ਵੀ ਅਸੀਂ ਇਹਨਾਂ ਤੇ ਜਾਲ ਬਣਾ ਕੇ ਪਾਈਏ, ਮੋਟੇ ਸਰਗੇ ਦਾ ਪਾਈਏ। ਬਾਕੀ ਜਿਹੜੀ ਆਹ ਆਪਣੀ ਸੜਕ ਬਾਰੇ ਜੀ, ਸਾਡੇ ਉੱਤੇ ਸੜਕ ਦੇ ਘਰ ਹੈ, ਸਾਨੂੰ ਬਹੁਤ ਦਿੱਕਤ ਆ। ਸਾਡੇ ਤਾਂ ਅੰਦਰ ਭਰੇ ਪਏ ਆ, ਲੀੜੇ ਭਰੇ ਪਏ, ਸਾਨੂੰ ਤਾਂ ਬਿੰਦੇ ਬਿੰਦੇ ਭਾਂਡੇ ਧੋਣੇ ਪੈਂਦੇ, ਬਿੰਦੇ ਬਿੰਦੇ ਕੱਪੜੇ ਧੋਣੇ ਪੈਂਦੇ ਆ। ਜਿਹੜਾ ਇਹ ਪਾਣੀ ਹੈ, ਜਦੋਂ ਇਹ ਸੜਕ ਬਣਾਉਣੀ ਇਹਨਾਂ ਨੇ, ਲੁੱਕ ਪਾਉਣੀ ਹੈ, ਉਹ 2 ਦਿਨ ਪਾਣੀ ਬੰਦ ਕਰਨ, ਨਹੀਂ ਰੋਜ਼ ਪਾਣੀ ਜਿੰਨੀ ਸੜਕ ਦੇ ਵੱਟੇ ਪੈਂਦੇ ਆ, ਰੋਜ਼ ਪਾਣੀ ਛਿੜਕਣ, ਤਿੰਨ ਵਾਰੀ ਛਿੜਕਣ ਪਾਣੀ, ਦੁਪਹਿਰੇ, ਸੁਬਾਹ, ਸ਼ਾਮ, ਤਿੰਨ ਵਾਰੀ ਪਾਣੀ ਛਿੜਕਣਾ ਚਾਹੀਦਾ ਠੇਕੇਦਾਰ ਨੂੰ ਇਹਦੇ ਸੜਕ ਤੇ ਜੀ।
ਤੁਸੀਂ MLA ਸਾਹਿਬ ਨਾਲ ਗੱਲ ਨਹੀਂ ਕਰੀ ਉਦੋਂ ਮਗਰੋਂ ਵੀ ਜੀ ਤੁਸੀਂ ਤਾਂ ਕਹਿੰਦੇ ਸੀ 3 ਮਹੀਨੇ ਦੀ ਸੜਕ ਬਣ ਜੂ, ਤੇ ਸੜਕ ਦਾ ਹੁਣ ਮਹੀਨਾ ਤੇ ਕੰਮ ਚੱਲਦੇ ਨੂੰ ਹੋ ਗਿਆ, ਤਾਂ ਅੱਧਾ ਕਿਲੋਮੀਟਰ ਤੱਕ ਬਣਾਈ ਆ, ਤੇ 7 ਕਿਲੋਮੀਟਰ ਦਾ ਟੋਟਾ ਕਿੱਥੋਂ ਬਣ ਜੂ ਇੰਨੇ ਚਿਰ ਚ?
ਨਹੀਂ ਜੀ, MLA ਸਾਹਿਬ ਨਾਲ ਮੁੰਡੇ ਗਏ ਸੀਗੇ, ਉਹਨੇ ਇੱਕ ਵਾਅਦਾ ਕਰਿਆ ਸੀਗਾ ਮੈਂ ਤੁਹਾਡੇ ਪਾਈਪ ਵੀ ਪਵਾਉਂਗਾ ਪਾਣੀ ਵਾਲੇ ਘਰਾਂ ਦੇ, ਪਰ ਉਹ ਕਹਿੰਦਾ ਸੀ ਮੈਂ ਪਵਾ ਦਿੰਦਾ। ਇੱਕ ਪਾਸੇ ਕਹਿੰਦਾ ਮੈਨੂੰ ਦੱਸੋ ਕਿੱਥੇ ਬਣਾਵਾਂ, ਡੱਗ ਬਣਵਾਉਣੇ ਸੀਗੇ ਸਾਡੇ ਅਸੀਂ। ਮੈਂ ਉਹਨਾਂ ਨੂੰ ਕਿਹਾ ਉਹਨੂੰ ਕਦੇ ਮਿਸਤਰੀ ਘੱਲੋ ਇੱਥੇ ਇੱਟਾਂ ਘੱਲ ਦੇਵੇ, ਡੱਗ ਬਣਾਉਣੇ ਅਸੀਂ ਦੱਸ ਦਿੰਦੇ ਹਾਂ ਡੱਗ ਬਣਾਉਣੇ। ਤੇ ਉਸ ਤੋਂ ਬਾਅਦ ਨਾ ਕਿ ਉਹਨੇ ਡੱਗ ਬਣਵਾਇਆ ਸਾਡੇ, ਨਾ ਉਹਨੇ ਪਾਈਪਾਂ ਦਾ ਨਾਂ ਲਿਆ। ਮੁੰਡੇ ਗਏ ਸੀ ਉਹਦੇ ਕੋਲੇ ਦੋ ਤਿੰਨ ਵਾਰੀ, ਉਹ ਕਹਿੰਦਾ ਹਾਂ ਮੈਂ ਮਨਜ਼ੂਰ ਕਰਾਤੇ ਪਾਈਪ, ਮਨਜ਼ੂਰ ਕਰਾਤੇ, ਐਂ ਕਹਿ ਦਿੰਦਾ ਜੀ।
ਕੱਲਾ ਜਾਣੀ ਕਿ ਲਾਰੇ ਦੇ ਲਾਰਾ। ਹਾਂਜੀ ਹਾਂਜੀ ਜੀ। ਅੱਛਾ, ਤੇ ਇੱਕ ਹੋਰ ਤੁਸੀਂ ਕੀ ਕਹਿੰਦੇ ਸੀ ਜੀ ਸੜਕ ਬਾਰੇ ਉੱਥੇ ਕਹਿੰਦੇ ਸੀ?
ਸਾਡੇ ਉਹਦਾ ਸੜਕ ਦਾ ਇਹੀ ਸੀਗਾ ਜੀ ਵੀ ਇਹਨੂੰ ਪ੍ਰੋਪਰ ਤਿਆਰ ਕੀਤਾ ਜਾਵੇ ਛੇਤੀ ਤੋਂ ਛੇਤੀ, ਤੇ ਇਹਦੀ ਇੱਕ ਜਿਹੜੀ ਮਿਣਤੀ ਆ, ਮਿਣਤੀ ਕਰਕੇ ਸਾਨੂੰ ਸਹੀ ਸੜਕ ਦਾ ਨਿਸ਼ਾਨਦੇਹੀ ਕੀਤੀ ਜਾਵੇ ਵੀ ਕਿੰਨੀ ਇਹ ਸਾਨੂੰ ਵੀ ਪਹਿਲਾਂ ਕਿੰਨੀ ਬਣੀ ਸੀ, ਹੁਣ ਇਹ ਘੱਟ ਕਿਉਂ ਬਣਾ ਰਹੇ ਆ।
ਜਿਹੜਾ ਠੇਕੇਦਾਰ ਨਾਲ ਟਾਈਮ ਤੁਹਾਡਾ ਕਿੰਨੇ ਚਿਰ ਦਾ ਹੋਇਆ ਜੀ?
ਇੰਨਾ ਹੀ ਹੈ ਜੀ, 3 ਕੁ ਮਹੀਨੇ ਦਾ ਹੀ ਆ, ਬਾਕੀ ਉਹ ਦੇਖਣਾ ਪਊਗਾ ਜੀ ਅਲਾਟਮੈਂਟ 'ਚ।
ਅੱਛਾ, 3 ਮਹੀਨੇ ਦਾ ਐਗਰੀਮੈਂਟ ਹੋਇਆ ਤੇ ਇਹਦੇ ਵਿੱਚ ਜਾਣੀ ਕਿ ਹੁਣ ਕੰਮ ਚੱਲਦੇ ਨੂੰ 1 ਮਹੀਨੇ ਤੋਂ ਤਕਰੀਬਨ ਸਮਾਂ ਉੱਤੇ ਹੋ ਗਿਆ ਜੀ।
ਹਾਂਜੀ, ਹੋ ਗਿਆ ਜੀ।
ਤੇ ਅੱਧਾ ਕਿਲੋਮੀਟਰ ਬਣਿਆ ਜੀ।
ਹਾਂਜੀ, 1100 ਮੀਟਰ ਤੱਕ ਆਇਆ ਜੀ।
ਹਾਂ, ਚਲੋ ਕਿਲੋਮੀਟਰ ਮੰਨ ਲੈਂਦੇ ਆਪਾਂ।
ਹਾਂ ਹਾਂ।
ਕਿਲੋਮੀਟਰ ਮੰਨ ਲੈਂਦੇ ਆ, 7 ਕਿਲੋਮੀਟਰ ਦਾ ਟੋਟਾ ਜੀ ਇਹ।
7 ਠੀਕ ਹੈ ਜੀ।
ਤੇ ਤੁਹਾਡੇ ਹਿਸਾਬ ਨਾਲ ਇਹ ਬਣ ਜੂ ਇੰਨੇ ਚਿਰ 'ਚ ਜੀ?
ਮੈਂ ਗੱਲ ਕਰ ਲੈਂਦਾ ਜੀ ਐਸਡੀਓ ਸਾਹਿਬ ਨਾਲ, ਕੀ ਕਹਿੰਦੇ ਆ।
ਨਹੀਂ ਨਹੀਂ, ਉਹ ਚਲੋ ਤੁਸੀਂ ਇੱਕ ਜੇਈ ਹੋ, ਤੁਹਾਨੂੰ ਇੰਨਾ ਤਜਰਬਾ ਐਕਸਪੀਰੀਅੰਸ ਹੈਗਾ ਵੀ ਜਿਹੜਾ ਇੰਨੇ ਸਮੇਂ 'ਚ ਬਣ ਜੂਗਾ। ਜੇ ਇਹ 1 ਮਹੀਨੇ 'ਚ ਬਣਿਆ 1 ਕਿਲੋਮੀਟਰ ਦਾ ਟੋਟਾ, 7 ਕਿਲੋਮੀਟਰ ਦਾ ਟੋਟਾ ਜਾਣੀ ਕਿ ਬਾਕੀ 2 ਮਹੀਨੇ 'ਚ ਬਣ ਜੂਗਾ ਜੀ?
ਮੈਂ ਦੇਖੋ ਕੁਛ ਨਹੀਂ ਕਹਿ ਸਕਦਾ ਇਹਦੇ ਬਾਰੇ, ਇਹ ਮੈਂ ਐਸਡੀਓ ਸਾਹਿਬ ਨਾਲ ਗੱਲ ਕਰ ਲੈਂਦਾ, ਸਾਡੀ ਨਵੀਂ ਜੁਆਇਨਿੰਗ ਹੀ ਹੈ ਹਜੇ।
ਅੱਛਾ, ਚਲੋ ਇੱਕ ਹੋਰ ਦੱਸੋ, ਇਹਦੇ ਉੱਤੇ ਜਿਹੜਾ ਗਟਕਾ ਪਾਉਣਾ ਕਿੰਨੇ ਇੰਚ ਪਾਉਣਾ ਜੀ ਉਹ?
ਹਾਂਜੀ, 3 ਇੰਚ ਹੀ ਹੈ ਜੀ।
3 ਇੰਚ, ਜਾਣੀ ਕਿ ਜਿਹੜਾ ਤੁਹਾਡਾ ਟੈਂਡਰ ਹੋਇਆ, ਟੈਂਡਰ ਦੇ ਵਿੱਚ 3 ਇੰਚ ਹੀ ਹੈ ਜੀ?
ਹਾਂਜੀ, 3 ਇੰਚ ਹੀ ਹੈ।
ਤੇ ਇੱਕ ਮੈਨੂੰ ਇਹ ਸੜਕ ਦੀ ਇਨਫੋਰਮੇਸ਼ਨ ਦਿਓ ਵੀ ਇਹਦੀ ਚੌੜਾਈ ਕਿੰਨੀ ਹੈ ਸਰ ਜੀ ਸਾਰੀ?
23 ਫੁੱਟ ਹੋਊਗੀ ਇਹਦੀ।
23 ਫੁੱਟ ਹੈ ਜੀ?
ਹਾਂਜੀ।
ਜੀ, ਤੇ ਹੁਣ ਕਦੋਂ ਕੁ ਤੱਕ ਹੋ ਜੂਗੀ ਕੰਪਲੀਟ ਜੀ ਇਹ?
ਕੰਪਲੀਟ ਮਾੜਾ ਜਿਹਾ ਕਹਿ ਦਿੰਦੇ ਜੀ, ਇਹਨੂੰ ਖਿੱਚ ਦਿੰਦੇ ਠੇਕੇਦਾਰ ਨੂੰ ਵੀ।
ਅੱਛਾ ਜੀ।
ਵੀ ਤੇਜ਼ੀ ਦਿਖਾ ਮਾੜੀ ਜਿਹੀ। ਉਹ ਨਾ ਐਕਚੁਅਲੀ ਇਹਨਾਂ ਦਾ ਪੱਥਰ ਨਹੀਂ ਆਈ ਜਾਂਦਾ ਜੀ, ਕਹਿੰਦੇ ਜੀ ਪੱਥਰ ਨਹੀਂ ਆ ਰਿਹਾ ਅਜੇ।
ਅੱਛਾ ਜੀ।
ਪੱਥਰ ਦਾ ਟਰਾਲੇ ਕਿੰਨੇ ਕਿੰਨੇ ਟਾਈਮ ਬਾਅਦ ਆਉਂਦਾ ਗਾ।
ਜੇਈ ਸਾਹਿਬ, ਪਤਾ ਕੀ ਗੱਲ ਆ, ਲੋਕਾਂ ਦਾ ਇਹ ਕਹਿਣਾ ਕਿ ਵੀ ਜਿਹੜਾ ਉੱਤੇ ਪੱਥਰ ਪਿਆ, ਗਟਕਾ ਪਿਆ, ਜਾਣੀ ਕਿ ਉਹ ਜਦੋਂ ਬੱਸ ਆਉਂਦੀ ਆ, ਵੱਡੀ ਬੱਸ ਆਉਂਦੀ ਆ, ਨਾਲ ਦੀ ਕੋਈ ਮੋਟਰਸਾਈਕਲ ਵਾਲਾ ਟੱਪਦਾ, ਕਾਰ ਵਾਲਾ ਟੱਪਦਾ, ਉਹ ਗਟਕਾ ਥੱਲਿਓਂ ਨਿਕਲ ਕੇ ਨਾ, ਟਾਇਰਾਂ ਦੇ ਵਿੱਚ ਥੱਲਿਓਂ ਨਿਕਲ ਕੇ ਜਿਹੜੇ ਪੱਥਰ ਹੈ ਉਹ ਜਾਣੀ ਕਿ ਲੋਕਾਂ ਦੇ ਵੱਜਦੇ ਆ।
ਤੇ ਉਹਦਾ ਵੱਜਦਾ, ਹਾਂ, ਤੇ ਉਹਦਾ ਵੱਜਦਾ ਜੀ, ਅਸੀਂ ਵੀ ਸਾਈਡ ਤੇ ਆਏ, ਸਾਡੇ ਹੀ ਵੱਜੇ ਦੋ ਤਿੰਨ ਵਾਰੀ।
ਤੁਹਾਡੇ ਵੀ ਵੱਜਿਆ ਜੀ?
ਹਾਂਜੀ।
ਜੇ ਤੁਹਾਡੇ ਵੱਜੇ, ਵੇਖੋ ਤੁਸੀਂ ਇੱਕ ਵਾਰੀ ਆਏ ਆ, ਤੇ ਜਿਹੜੇ ਲੋਕ ਵਿਚਾਰੇ ਇੱਥੇ ਟੱਪਦੇ ਮੋਟਰਸਾਈਕਲਾਂ ਤੇ, ਉਹਨਾਂ ਦੇ ਕਿੰਨੇ ਵੱਜਦੇ ਹੋਣਗੇ ਜੀ?
ਨਹੀਂ ਠੀਕ ਹੈ ਜੀ, ਕੋਈ ਨਹੀਂ, ਅਸੀਂ ਐਸਡੀਓ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ।
ਓਕੇ ਓਕੇ, ਧੰਨਵਾਦ ਜੀ, ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।